ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਨੇ ਹਰਿਆਣੇ ਨੂੰ ਪਾਣੀ ਲੈਣ ਲਈ ਕਿਹਾ ਸੀ, ਪਰ ਹਰਿਆਣੇ ਨੇ ਕੋਰੀ ਨਾਂਹ ਕਰ ਦਿੱਤੀ ਤੇ ਕਿਹਾ ਕਿ ਜਿਹੜਾ ਸਾਡੇ ਕੋਟੇ ਦਾ ਵੀ ਪਾਣੀ ਹੈ, ਉਹ ਵੀ ਘੱਟ ਛੱਡੋ। ਇੱਕ ਪਾਸੇ ਜਿੱਥੇ ਹਰਿਆਣੇ ਤੋਂ ਇਹ ਬਿਆਨ ਸਾਹਮਣੇ ਆਇਆ ਹੈ, ਉੱਥੇ ਹੀ ਦੂਜੇ ਪਾਸੇ ਲਹਿੰਦੇ ਪੰਜਾਬ ਪਾਕਿਸਤਾਨ ਵਾਲਿਆਂ ਨੇ ਆਪਣੇ ਡੈਮ ਦੇ ਫਲੱਡ ਗੇਟ ਖੋਲ੍ਹ ਦਿੱਤੇ ਹਨ, ਜਿਸ ਨਾਲ ਉਹਨਾਂ ਦੇ ਪਾਕਿਸਤਾਨ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਆਵੇਗਾ, ਪਰ ਚੜ੍ਹਦੇ ਪੰਜਾਬ ਦੇ ਪਾਣੀ ਦਾ ਪੱਧਰ ਕੁਝ ਹੇਠਾਂ ਜ਼ਰੂਰ ਜਾਵੇਗਾ। ਤੁਸੀਂ ਦੇਖ ਸਕਦੇ ਹੋ ਕਿ ਇਹ ਫਲੱਡ ਗੇਟ ਕਦੇ ਵੀ ਨਹੀਂ ਖੋਲ੍ਹੇ ਜਾਂਦੇ ਸਨ ਤੇ ਇਹਨਾਂ ਅੱਗੇ ਪੱਕੀ ਮਿੱਟੀ ਲੱਗੀ ਹੋਈ ਹੈ। ਇਸੇ ਕਰਕੇ ਪਹਿਲਾਂ ਅੱਗਿਓਂ ਮਿੱਟੀ ਨੂੰ ਪਾਸੇ ਕੀਤਾ ਗਿਆ ਤੇ ਫਿਰ ਜਾਮ ਹੋਏ ਹੋਣ ਕਰਕੇ JCB ਨਾਲ ਇਹ ਗੇਟ ਖੋਲ੍ਹੇ ਗਏ। ਹੁਣ ਸਾਰੇ ਇਹੀ ਕਹਿ ਰਹੇ ਹਨ ਕਿ ਆਖਰ ਪੰਜਾਬ ਨਾਲ ਪੰਜਾਬ ਹੀ ਖੜ੍ਹਿਆ। ਅੱਜ ਸਵੇਰ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਨੇ ਹਰਿਆਣੇ ਨੂੰ ਪਾਣੀ ਲੈਣ ਲਈ ਕਿਹਾ ਸੀ, ਪਰ ਹਰਿਆਣੇ ਨੇ ਕੋਰੀ ਨਾਂਹ ਕਰ ਦਿੱਤੀ ਤੇ ਕਿਹਾ ਕਿ ਜਿਹੜਾ ਸਾਡੇ ਕੋਟੇ ਦਾ ਵੀ ਪਾਣੀ ਹੈ, ਉਹ ਵੀ ਘੱਟ ਛੱਡੋ। ਇੱਕ ਪਾਸੇ ਜਿੱਥੇ ਹਰਿਆਣੇ ਤੋਂ ਇਹ ਬਿਆਨ ਸਾਹਮਣੇ ਆਇਆ ਹੈ, ਉੱਥੇ ਹੀ ਦੂਜੇ ਪਾਸੇ ਲਹਿੰਦੇ ਪੰਜਾਬ ਪਾਕਿਸਤਾਨ ਵਾਲਿਆਂ ਨੇ ਆਪਣੇ ਡੈਮ ਦੇ ਫਲੱਡ ਗੇਟ ਖੋਲ੍ਹ ਦਿੱਤੇ ਹਨ, ਜਿਸ ਨਾਲ ਉਹਨਾਂ ਦੇ ਪਾਕਿਸਤਾਨ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਆਵੇਗਾ, ਪਰ ਚੜ੍ਹਦੇ ਪੰਜਾਬ ਦੇ ਪਾਣੀ ਦਾ ਪੱਧਰ ਕੁਝ ਹੇਠਾਂ ਜ਼ਰੂਰ ਜਾਵੇਗਾ। ਤੁਸੀਂ ਦੇਖ ਸਕਦੇ ਹੋ ਕਿ ਇਹ ਫਲੱਡ ਗੇਟ ਕਦੇ ਵੀ ਨਹੀਂ ਖੋਲ੍ਹੇ ਜਾਂਦੇ ਸਨ ਤੇ ਇਹਨਾਂ ਅੱਗੇ ਪੱਕੀ ਮਿੱਟੀ ਲੱਗੀ ਹੋਈ ਹੈ। ਇਸੇ ਕਰਕੇ ਪਹਿਲਾਂ ਅੱਗਿਓਂ ਮਿੱਟੀ ਨੂੰ ਪਾਸੇ ਕੀਤਾ ਗਿਆ ਤੇ ਫਿਰ ਜਾਮ ਹੋਏ ਹੋਣ ਕਰਕੇ JCB ਨਾਲ ਇਹ ਗੇਟ ਖੋਲ੍ਹੇ ਗਏ। ਹੁਣ ਸਾਰੇ ਇਹੀ ਕਹਿ ਰਹੇ ਹਨ ਕਿ ਆਖਰ ਪੰਜਾਬ ਨਾਲ ਪੰਜਾਬ ਹੀ ਖੜ੍ਹਿਆ। ਅੱਜ ਸਵੇਰ ਤੋਂ ਇਹ ਖਬਰ